ਮੇਰਾ ਨਾਮ ਰਮਿੰਦਰ ਸਿੰਘ, Hoshiarpur ਡਿਪੂ ਦਾ ਮੈਂ ਪ੍ਰਧਾਨ ਆ, ਪੰਜਾਬ ਰੋਡਵੇਜ਼ ਪਨਬਸ PRTC contract worker union ਦਾ।
ਅੱਜ ਸਟ੍ਰਾਈਕ ਕੀਤੀ ਗਈ ਹੈ, ਕੀ ਮਸਲੇ ਨੇ, ਕੀ ਕਾਰਨ ਨੇ ਤੁਹਾਡੇ?
ਇਹ ਜਿਹੜੀ ਸਟ੍ਰਾਈਕ ਹੈ ਜੀ, ਪਿਛਲੇ ਸਾਲ 1 ਜੁਲਾਈ ਨੂੰ ਜਿਹੜਾ ਮੁੱਖ ਮੰਤਰੀ ਦੇ ਨਾਲ ਜਲੰਧਰ ਦੇ ਵਿੱਚ ਸਾਡੀ ਮੀਟਿੰਗ ਫਿਕਸ ਹੋਈ ਸੀ, ਉਸ ਮੀਟਿੰਗ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਕਮੇਟੀ ਬਣਾਈ ਸੀ, ਜਿਹਦੇ ਵਿੱਚ ਉਹਨਾਂ ਕਿਹਾ ਗਿਆ ਸੀ ਕਿ ਇੱਕ ਮਹੀਨੇ ਦੇ ਅੰਦਰ ਅੰਦਰ ਇਹਨਾਂ ਟਰਾਂਸਪੋਰਟ ਕਾਮਿਆਂ ਦੀਆਂ ਜਿਹੜੀਆਂ ਮੰਗਾਂ ਵਾ, ਇਹਨਾਂ ਦੀ ਵੱਖਰੀ ਪਾਲਿਸੀ ਬਣਾ ਕੇ ਉਸ ਪਾਲਿਸੀ ਦੇ ਤਹਿਤ ਇਹਨਾਂ ਨੂੰ ਰੈਗੂਲਰ ਕੀਤਾ ਜਾਵੇ। ਪਰ 1 ਜੁਲਾਈ ਤੋਂ ਬਾਅਦ ਲਗਾਤਾਰ ਮੀਟਿੰਗਾਂ ਦਾ ਦੌਰ ਜਾਰੀ ਰਿਹਾ, ਟਰਾਂਸਪੋਰਟ ਮੰਤਰੀ ਦੇ ਨਾਲ ਦੌਰ ਜਾਰੀ ਰਿਹਾ, ਪਰ ਕਿਤੇ ਨਾ ਕਿਤੇ ਜਿਹੜੀ ਟਰਾਂਸਪੋਰਟ ਮੰਤਰੀ ਨੇ ਤੇ ਸਾਡੇ ਅਧਿਕਾਰੀਆਂ ਨੇ ਜਿਹੜੀ ਪਾਲਿਸੀ ਬਣਾਈ ਸੀ ਸਾਡੇ ਵਿੱਚ ਬਿਠਾ ਕੇ, ਸਾਡੀ ਕਮੇਟੀ ਦੇ ਮੈਂਬਰ ਸੀਗੇ ਦੋ, ਪਰ ਕਿਤੇ ਨਾ ਕਿਤੇ ਉਹ ਪਾਲਿਸੀ ਨੂੰ ਕੂੜੇਦਾਨ ਦੇ ਵਿੱਚ ਸੁੱਟ ਕੇ ਜਿਹੜੀ ਨਵੀਂ ਪਾਲਿਸੀ ਦੇ ਤਹਿਤ ਵੀ 8 ਸਾਲ ਦੇ ਜਿਹੜੇ ਮਹਿਕਮੇ ਦੇ ਵਿੱਚ 8 ਸਾਲ, 10 ਸਾਲ ਸਰਕਾਰ ਦੀ ਪਾਲਿਸੀ ਆ, ਉਹਦੇ ਵਿੱਚ 2 ਸਾਲ ਦੀ ਛੋਟ ਲੈ ਕੇ ਡਾਊਨ ਕੇਡਰ ਦੇ ਵਿੱਚ ਤੁਹਾਨੂੰ ਪੱਕੇ ਕੀਤਾ ਜਾਵੇਗਾ। ਪਰ ਜਿਹੜੀ ਡਾਊਨ ਕੇਡਰ ਵਾਲੀ ਆ ਪਾਲਿਸੀ ਆ, ਉਹਦੇ ਵਿੱਚ ਕਿਤੇ ਨਾ ਕਿਤੇ ਜਿਹੜੇ ਸਰਵਿਸ ਰੂਲ ਹੁੰਦੇ ਆ, ਉਹ ਨਹੀਂ ਲਾਗੂ ਹੁੰਦੇ ਕਿਸੇ ਵੀ ਵਰਕਰ ਤੇ।
ਸਾਡੇ ਵੱਲੋਂ ਲਗਾਤਾਰ ਧਰਨੇ ਦਿੱਤੇ ਜਾ ਰਹੇ ਨੇ, ਕੀ ਕਾਰਨ ਕੀ ਹੈ ਵੀ ਸਰਕਾਰ ਤੁਹਾਡੀਆਂ ਮੰਗਾਂ ਮੰਨਣ ਨੂੰ ਕਿਉਂ ਨਹੀਂ ਰਹੀ?
ਦੇਖੋ ਜੀ, ਕਿਤੇ ਨਾ ਕਿਤੇ ਇਹ ਵੀ ਜਿਹੜੀ ਸਰਕਾਰ ਆ, ਜਦੋਂ ਦੀ ਸੱਤਾ 'ਚ ਆਈ ਹੈ, ਪਿਛਲੀਆਂ ਸਰਕਾਰਾਂ ਵਾਂਗ ਇਹ ਵੀ ਧੱਕੇਸ਼ਾਹੀ ਦਾ ਫਰਮਾਨ ਹੀ ਜਾਰੀ ਕਰਦੀ ਆ ਰਹੀ ਆ। ਇਹ ਵੀ ਬਦਲਾਅ ਦਾ ਇੱਕ ਹਿੱਸਾ ਆ ਕਿ 70 ਸਾਲਾਂ ਦੇ ਵਿੱਚ ਪਹਿਲੀ ਵਾਰ ਕੋਈ ਅਜਿਹਾ ਟਰਾਂਸਪੋਰਟ ਮੰਤਰੀ ਆਇਆ ਜਿਹੜਾ ਇੰਨਾ ਹੰਕਾਰਿਆ ਆ ਤੇ ਜਿਹੜਾ ਖੁਦ ਕਹਿੰਦਾ ਵੀ ਤੁਸੀਂ ਭਾਵੇਂ 10 ਦਿਨ ਹੜਤਾਲ ਕਰ ਲਓ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਮੀਟਿੰਗਾਂ ਦੇ ਵਿੱਚ ਬਹਿਣ ਦੇ ਬਾਵਜੂਦ ਵੀ ਟਰਾਂਸਪੋਰਟ ਮੰਤਰੀ ਵੱਲੋਂ ਨਾ ਹੱਲ ਕੱਢੇ ਜਾਣ ਦਾ ਸਾਫ਼ ਤੇ ਸਪਸ਼ਟ ਤੌਰ ਤੇ ਆ ਕਿ ਉਹ ਪ੍ਰਾਈਵੇਟੇਸ਼ਨ ਨੂੰ ਬੜਾਵਾ ਦੇ ਰਹੇ ਆ। 3 ਸਾਲ ਹੋ ਗਏ ਸਰਕਾਰ ਆਈ ਨੂੰ, ਪੰਜਾਬ ਰੋਡਵੇਜ਼ ਦੇ ਵਿੱਚ ਤਕਰੀਬਨ 400 ਬੱਸ ਕੰਡਮ ਹੋ ਚੁੱਕੀ ਆ, ਇੱਕ ਵੀ ਬੱਸ ਇਹਨਾਂ ਨੇ ਨਵੀਂ ਨਹੀਂ ਪਾਈ। ਉਲਟ ਜਿਹੜੇ ਪ੍ਰਾਈਵੇਟ ਟਰਾਂਸਪੋਰਟ ਆ, ਉਹਨਾਂ ਦਾ ਦਬਦਬਾ ਦਿਨੋਂ ਦਿਨ ਵਧਦਾ ਜਾ ਰਿਹਾ ਆ ਤੇ ਰੋਡਵੇਜ਼ ਦੀਆਂ ਜਿਹੜੀਆਂ ਬੱਸਾਂ ਦਾ ਫਲੀਟ ਆ, ਉਹ ਦਿਨੋਂ ਦਿਨ ਘਟਦਾ ਜਾ ਰਿਹਾ ਆ। ਇਸ ਸਰਕਾਰ ਨੇ ਅਜੇ ਤੱਕ, ਜਿਵੇਂ ਪਿਛਲੀਆਂ ਸਰਕਾਰਾਂ ਆਉਂਦੀਆਂ ਸੀ, ਸੱਤਾ 'ਚ ਆਉਂਦੀਆਂ ਸੀ, ਉਹ ਹਰ ਸਾਲ, ਸਾਲ ਦਰ ਸਾਲ ਨਵੀਆਂ ਬੱਸਾਂ ਪਾਉਂਦੇ ਸੀ, ਪਰ ਇਸ ਵਾਰ ਇਸ ਸਰਕਾਰ ਨੇ ਇੱਕ ਵੀ ਨਵੀਂ ਬੱਸ ਨਹੀਂ ਪਾਈ, ਉਲਟਾ 400 ਬੱਸਾਂ ਵੀ ਬੇੜੇ 'ਚੋਂ ਘਟ ਚੁੱਕੀਆਂ ਨੇ।
ਪਰ ਜੇਕਰ 3 ਦਿਨ ਟਰਾਂਸਪੋਰਟ ਬੰਦ ਰਹਿੰਦੀ ਹੈ, ਇਹਦੇ ਨਾਲ ਸਰਕਾਰ ਨੂੰ ਵੀ ਘਾਟਾ ਹੈ ਤੇ ਆਮ ਪਬਲਿਕ ਵੀ ਖੱਜਲ ਖੁਆਰ ਹੋਏਗੀ।
ਦੇਖੋ ਜੀ, ਆਮ ਪਬਲਿਕ ਦੀ, ਜਨਤਾ ਦੀ ਜਿਹੜੀ ਮੰਗ, ਉਹ ਅਸੀਂ ਨਾਲ ਲੈ ਕੇ ਚੱਲਦੇ ਹਾਂ। ਫ੍ਰੀ ਸਫ਼ਰ ਸਹੂਲਤ ਤੁਸੀਂ ਆਮ ਹੀ ਅੱਡਿਆਂ ਦੇ ਵਿੱਚ ਵੇਖਿਆ ਹੋਊਗਾ ਕਿ 52 ਸੀਟਰ ਸਾਡੀ ਗੱਡੀ ਆ ਤੇ 110 ਦਾ 20-20 ਸਵਾਰੀਆਂ ਅਸੀਂ ਸਾਡੇ ਡਰਾਈਵਰ ਕੰਡਕਟਰ ਲੈ ਕੇ ਜਾਂਦੇ ਨੇ ਭਾਈਬੰਦੀ ਦੇ ਤੌਰ ਤੇ। ਉਹ ਬੱਸਾਂ ਦੀ ਘਾਟ ਕਾਰਨ ਜਿਹੜਾ ਅਸੀਂ ਪਬਲਿਕ ਦੀ ਮੰਗ ਲੈ ਕੇ ਚੱਲਦੇ ਹਾਂ ਕਿ ਜਿਹੜੀਆਂ ਪ੍ਰਾਈਵੇਟ ਆਪਣੀਆਂ ਬੱਸਾਂ ਵਾ ਪੰਜਾਬ ਰੋਡਵੇਜ਼ ਦੇ ਬੇੜੇ ਵਿੱਚ 10,000 ਸਰਕਾਰੀ ਬੱਸ ਪੀਆਰਟੀਸੀ ਦੇ ਪਨਬਸ ਦੇ ਵਿੱਚ ਪਾਈਆਂ ਜਾਣ, ਤਾਂ ਜੋ ਇਹ ਸਭ ਫ੍ਰੀ ਸਫ਼ਰ ਸਹੂਲਤ ਆ ਲੋਕਾਂ ਨੂੰ ਨਿਰਵਿਘਨ ਦਿੱਤੀ ਜਾਵੇ। ਪਰ ਕਿਤੇ ਨਾ ਕਿਤੇ ਟਰਾਂਸਪੋਰਟ ਮੰਤਰੀ ਜਿਹੜਾ ਖੁਦ ਆਪਣੇ ਮੂੰਹੋਂ ਕਹਿੰਦਾ ਕਿ ਮੈਨੂੰ ਕੋਈ ਫਰਕ ਨਹੀਂ ਪੈਂਦਾ, ਪਰ ਇਹਨਾਂ ਲੋਕਾਂ ਦੀ ਖੱਜਲ ਖੁਆਰੀ ਤੇ ਨਾ ਤਾਂ ਸਾਡਾ ਹੜਤਾਲ ਕਰਨ ਨੂੰ ਦਿਲ ਕਰਦਾ ਹੈ। ਇਹ ਹੜਤਾਲ ਸਾਡੇ ਕੋਲ ਜਾਣ ਬੁੱਝ ਕੇ ਕਰਵਾਈ ਜਾਂਦੀ ਆ। ਅਸੀਂ ਇੱਕ ਮਹੀਨਾ ਪਹਿਲਾਂ ਨੋਟਿਸ ਦਿੰਦੇ ਆ ਕਿ ਸਾਡੇ ਨਾਲ ਗੱਲਬਾਤ ਕਰੋ, ਗੱਲਬਾਤ 'ਚ ਪਾਓ, ਪਰ ਨਹੀਂ, ਟਰਾਂਸਪੋਰਟ ਮੰਤਰੀ, ਮੁੱਖ ਮੰਤਰੀ, ਜਿਹੜੀ ਸਬ ਕਮੇਟੀ ਇਹਨਾਂ ਨੇ ਬਣਾਈ ਆ, ਉਹ ਕਿਤੇ ਨਾ ਕਿਤੇ ਸਾਡੇ ਨਾਲ ਗੱਲ ਕਰਨ ਨੂੰ ਤਿਆਰ ਨਹੀਂ। ਫਿਰ ਲਾਸਟ ਤੇ ਸਾਨੂੰ ਹੜਤਾਲ ਕਰਨ ਤੇ ਮਜਬੂਰ ਕੀਤਾ ਜਾਂਦਾ ਹੈ ਜੀ।
ਜੇਕਰ ਆਹ 3 ਦਿਨ ਦੀ ਸਟ੍ਰਾਈਕ ਦੇ ਵਿੱਚ ਵੀ ਕੋਈ ਹੱਲ ਨਹੀਂ ਹੁੰਦਾ ਤੇ ਅਗਲੀ ਰਣਨੀਤੀ ਕੀ ਰਹੇਗੀ?
ਦੇਖੋ ਜੀ, ਜੇ ਤਾਂ ਇਹ ਹੜਤਾਲ ਦੇ ਵਿੱਚ ਸਾਡਾ ਕੋਈ ਹੱਲ ਨਹੀਂ ਨਿਕਲਦਾ, ਕੱਲ ਤਾਂ ਅਸੀਂ ਮੁੱਖ ਮੰਤਰੀ ਦੀ ਰਿਹਾਇਸ਼ ਦੀ ਜਿਹੜੀ ਸੀਐਮ ਹਾਊਸ ਆ, ਉੱਥੇ ਧਰਨਾ ਦੇਵਾਂਗੇ ਤੇ ਜੇ ਸਾਡਾ ਕੋਈ ਹੱਲ ਨਾ ਨਿਕਲਿਆ ਤੇ ਇਹ ਹੜਤਾਲ ਅਣਮਿੱਥੇ ਸਮੇਂ ਦੀ ਹੋਵੇਗੀ।